KDT News ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅਪਡੇਟ ਤੁਹਾਨੂੰ ਦੇ ਦਾਂ ਕਿ ਜਿਹੜਾ ਹਰਨਾਮਪੁਰੇ ਦਾ ਮੁੰਡਾ ਜਿਸ ਦਾ ਕਤਲ ਕਰ ਦਿੱਤਾ ਗਿਆ ਸੀ ਪ੍ਰਵਾਸੀਆਂ ਦੇ ਵੱਲੋਂ, ਉਸ ਦੀ ਜਿਹੜੀ ਲਾਸ਼ ਆ ਉਹ ਬਰਾਮਦ ਹੋ ਚੁੱਕੀ ਹੈ ਮ੍ਰਿਤਕ ਦੇ, ਜਿਹਨੂੰ ਸਿਵਲ ਹਸਪੀਟਲ ਦੇ ਵਿੱਚ ਇਸ ਟਾਈਮ ਪੋਸਟਮਾਰਟਮ ਦੇ ਲਈ ਲਿਜਾਇਆ ਗਿਆ ਆ। ਜਵੱਦੀ ਦੇ ਪੁਲ ਤੋਂ ਉਹ ਜਿਹੜੀ ਡੈੱਡ ਬੋਡੀ ਆ ਉਹ ਮਿਲੀ ਆ। ਤਾਂ ਇਸ ਦੇ ਨਾਲ ਨਾਲ ਜਿਹੜੀਆਂ ਤਸਵੀਰਾਂ ਤਾਜ਼ਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਾਹਨੇਵਾਲ ਤੋਂ। ਫਿਰ ਤੁਸੀਂ ਲੋਕ ਕਹਿੰਦੇ ਹੋ ਯਾਰ ਪੰਜਾਬੀ ਇਹਨਾਂ ਨੂੰ ਮਾਰਦੇ ਆ, ਤਾਂ ਇਹਨਾਂ ਦੇ ਕੰਮ ਹੀ ਜੁੱਤੀਆਂ ਵਾਲੇ ਨੇ ਮੈਨੂੰ ਲੱਗਦਾ। ਠੀਕ ਹੈ, ਅੱਜ ਫਿਰ ਇੱਕ ਕਾਲ ਆਈ ਆ ਕਿ ਪ੍ਰਵਾਸੀ ਫੜੇ ਨੇ ਜਿਹੜੇ ਕਿ ਇੱਥੋਂ ਲੰਘਦੇ ਹੋਏ ਇੱਕ ਪਾਸੇ ਤਾਂ ਇਹ ਆਪਣੀ ਮਤਲਬ ਕਿ ਪੂਜਾ ਕਰਦੇ ਨੇ, ਠੀਕ ਹੈ, ਪੂਜਾ ਕਰਨ ਤੋਂ ਬਾਅਦ ਜਦੋਂ ਵਾਪਸੀ ਘਰਾਂ ਨੂੰ ਜਾ ਰਹੇ ਹੁੰਦੇ ਆ ਤੇ ਜਿਹੜੀਆਂ ਧੀਆਂ ਭੈਣਾਂ ਲੰਘਦੀਆਂ ਨੇ ਸੜਕ ਤੋਂ, ਉਹਨਾਂ ਨੂੰ ਇਹਨਾਂ ਦੇ ਵੱਲੋਂ ਗੁਪਤ ਅੰਗ ਆਪਣੇ ਦਿਖਾ ਕੇ ਇੱਥੇ ਮਤਲਬ ਕਿ ਬਹੁਤ ਜ਼ਿਆਦਾ ਹੁੱਲੜਬਾਜ਼ੀ ਕੀਤੀ ਜਾਂਦੀ ਆ। ਪ੍ਰਸ਼ਾਸਨ ਕਿਉਂ ਨਹੀਂ ਨੱਥ ਪਾਉਂਦਾ ਇਹਨਾਂ ਨੂੰ? ਕੀ ਗੱਲ ਪੰਜਾਬੀ ਤੁਹਾਨੂੰ ਲੱਭਦੇ ਨੇ ਨੱਥ ਪਾਉਣ ਦੇ ਵਾਸਤੇ? ਫਟਾਫਟ ਪਰਚੇ ਦਰਜ ਕਰ ਦਿੰਦੇ ਹੋ ਤੁਸੀਂ। ਜਦੋਂ ਕੋਈ ਵੀ ਪੰਜਾਬੀ ਵੀਰ ਜਾਂ ਕੋਈ ਸਰਦਾਰ ਮੁੰਡਾ ਤੁਹਾਡੇ ਹੱਥ ਹੁੰਦਾ, ਕੋਈ ਛੋਟੀ ਮੋਟੀ ਗਲਤੀ ਹੁੰਦੀ ਆ, ਫਟਾਫਟ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਅਜਿਹੇ ਘਿਨਾਉਣੀਆਂ ਹਰਕਤਾਂ ਕਰਨ ਵਾਲਿਆਂ ਨੂੰ ਮੈਂ ਕਹਿੰਦਾ ਇਹਦੀ ਸ਼ਕਲ ਇੱਕ ਵਾਰ ਦਿਖਾਵਾਂ ਮੈਂ, ਅਜਿਹੀਆਂ ਘਿਨਾਉਣੀਆਂ ਹਰਕਤਾਂ ਕਰਨ ਵਾਲਿਆਂ ਨੂੰ ਕਿਉਂ ਨਹੀਂ ਜਲਦੀ ਜੇਲ੍ਹ ਭੇਜਿਆ ਜਾਂਦਾ, ਕਿਉਂ ਨਹੀਂ ਜਲਦੀ ਕਾਰਵਾਈ ਹੁੰਦੀ? ਕੱਲ ਰਾਤ ਦੀ ਇਹ ਘਟਨਾ ਆ। ਤਾਂ ਨਿਹੰਗ ਸਿੰਘ ਫੌਜਾਂ ਖੜੀਆਂ ਨੇ, ਮਹਾਕਾਲ ਜੀ ਨੇ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਘਟਨਾ ਹੋਈ ਆ ਜਿਹੜਾ ਪ੍ਰਵਾਸੀ ਅੱਜ ਫੜਿਆ, ਮੈਨੂੰ ਵੀ ਤੁਸੀਂ ਬੁਲਾ ਲਿਆ ਇੱਥੇ?
ਭਾਜੀ ਸਾਨੂੰ ਵੀ ਜਿਵੇਂ ਤੁਹਾਨੂੰ ਬੁਲਾਇਆ ਗਿਆ, ਸਾਨੂੰ ਵੀ ਐਂ ਹੀ ਪਤਾ ਲੱਗਿਆ ਤਾਂ ਅਸੀਂ ਆਏ ਆ। ਤਾਂ ਇਹਨਾਂ ਮੁੰਡਿਆਂ ਤੋਂ ਪਤਾ ਲੱਗਿਆ ਕੱਲ ਟਰਾਲੀ ਦੇ ਵਿੱਚ ਡੀਜੇ ਲਾ ਕੇ, ਆਹੀ ਟਰਾਲੀ ਸੀ, ਇਹ 'ਚ ਜਨਰੇਟਰ ਪਿਆ ਵਾ, ਡੀਜੇ ਲੱਗਾ ਸੀ ਔਰ ਦਾਰੂ ਨਾਲ ਫੁੱਲ ਰੱਜੇ ਹੋਏ ਸੀ। ਇੱਕ ਕਹਿੰਦਾ ਦੁਰਗਾ ਪੂਜਾ ਇੱਥੇ ਹੀ ਆ, ਦੁਰਗਾ ਪੂਜਾ ਕਹਿੰਦਾ ਉਹ ਬੰਦਿਆਂ ਨੂੰ ਲੈ ਕੇ ਆਨਾ। ਦੁਰਗਾ ਪੂਜਾ ਤੇ ਗਏ ਆ, ਜਾਂਦੇ ਹੋਏ ਇਹਨਾਂ ਨੇ ਨਗਨ ਹੋ ਕੇ ਜਿਵੇਂ ਕਹਿ ਲਓ ਆਪਣੇ ਦਿਲੋਂ ਚੜਾ ਰਹੇ ਆ ਸਾਨੂੰ, ਨੰਗੇ ਹੋ ਕੇ। ਆਹ ਦੇਖ ਲਓ ਇੱਥੋਂ ਗੁਰੂ ਘਰ ਤੋਂ ਲੈ ਕੇ ਚੌਂਕ ਕਿੰਨੀ ਕੁ ਦੂਰ ਆ, ਚੌਂਕ ਦੇ ਵਿੱਚ ਵੀ ਤਾਂ ਇਹਨਾਂ ਦੀਆਂ ਫੋਟੋਆਂ ਆਈਆਂ ਹੀ ਹੋਣਗੀਆਂ। ਐਡੇ ਐਡੇ ਕੈਮਰੇ ਲਾਏ ਆ, ਕੋਈ ਸਿੱਖ ਕੋਈ ਕੰਮ ਕਰ ਦੇਵੇ ਉਹਨੂੰ ਝੱਟ ਗ੍ਰਿਫਤਾਰ ਕਰਨਗੇ। ਇਹ ਭਈਏ ਇਹਨਾਂ ਦੇ ਕੀ ਲੱਗਦੇ ਆ ਸਾਨੂੰ ਦੱਸਣ, ਇਹਨਾਂ ਨੂੰ ਕਿਉਂ ਨਹੀਂ ਕਾਰਵਾਈ ਕਰਦੇ, ਕਿਉਂ ਨਹੀਂ ਫੜਦੇ?
ਬਾਬਾ ਜੀ ਭਈਏ ਨਾ ਕਹੋ, ਤੁਸੀਂ ਭਈਏ ਕਿਉਂ ਕਹਿ ਰਹੇ ਹੋ? ਤੁਹਾਨੂੰ ਪਤਾ ਪਰਚਾ ਦਰਜ ਹੋ ਜਾਂਦਾ।
ਤੇ ਕੋਈ ਗੱਲ ਨਹੀਂ, ਪਰਚਾ ਬਾਬਾ ਜੀ ਅਸੀਂ ਤਾਂ ਨਾ ਖਾ ਲਿਆ ਪੀ ਲਿਆ ਹੰਡਾ ਲਿਆ, ਸਾਨੂੰ ਪਰਚਾ ਮੌਤ ਮੌਤ ਤੋਂ ਪਰੇ ਆ ਅਸੀਂ, ਸਾਨੂੰ ਕੋਈ ਡਰ ਭਉ ਨਹੀਂ ਹੈਗਾ। ਇਹ ਨਹੀਂ ਗੱਲ ਹੈਗੀ ਵੀ ਆਪਾਂ ਪਰਚਾ ਹੋ ਜਾਊਗਾ ਸਾਡੇ ਤਾਂ ਇਹ ਸਮਝ ਲਓ ਮੈਡਲ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਇਹ ਬੰਦਿਆਂ ਨੇ ਬਹੁਤ ਗਲਤ ਹਰਕਤ ਕਰੀ ਆ। ਸਾਡੇ ਆ ਸਿੰਘਾਂ ਨੇ ਬਾਬਾ ਜੀ ਇਹਨਾਂ ਰੋਕਿਆ, ਇਹਨਾਂ ਦੇ ਕੋਲੇ ਹਥਿਆਰ ਵੀ ਸੀਗੇ। ਕਹਿਣ ਦਾ ਭਾਵ ਇਹ 9 ਵਜੇ ਦੀ ਆ ਜੀ।
ਕਿੰਨੇ ਕੁ ਵਜੇ ਦੀ ਘਟਨਾ ਇਹ ਰਾਤ? 9 ਵਜੇ। ਤਾਂ ਮੌਕੇ ਤੇ ਸੀਗੇ ਤੁਸੀਂ ਉਸ ਵਕਤ?
ਮੈਂ ਮੌਕੇ ਤੇ ਬਾਬਾ ਜੀ ਸੱਚ ਕਹਿਣਾ, ਅਸੀਂ ਮੌਕੇ ਤੇ ਨਹੀਂ ਸੀਗੇ, ਅਸੀਂ ਵੀ ਜਿਵੇਂ ਤੁਹਾਨੂੰ ਬੁਲਾਇਆ ਗਿਆ।
ਅੱਛਾ, ਇਹ ਸਿੰਘ ਮੌਕੇ ਤੇ ਸੀਗਾ।
ਹਾਂ, ਇਹ ਸਿੰਘ ਸੀਗੇ ਜੀ।
ਸੋ ਜਿਹੜੇ ਵੀਰ ਨੇ ਰੋਕਿਆ ਉਸ ਵਕਤ ਇਹਨਾਂ ਨੂੰ, ਉਹ ਸਿੰਘ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਮ ਆ ਤੁਹਾਡਾ?
ਸ਼ੁਭ ਨਾਮ ਗੁਰਪ੍ਰੀਤ ਸਿੰਘ ਆ। ਠੀਕ ਆ ਜੀ। ਇਹ ਘਟਨਾ 9 ਵਜੇ ਦੀ ਆ, ਸਾਹਨੇਵਾਲ ਦੇ ਵਿੱਚ ਚੌਂਕ ਦੀ ਆ।
ਜੋ ਇਹ ਸ਼ਰੇਆਮ ਹੁੱਲੜਬਾਜ਼ੀ ਕਰਦੇ, ਭੋਜਪੁਰੀ ਗਾਣੇ ਲਾ ਕੇ ਜਿਹੜੇ ਇਹਨਾਂ ਦੇ ਹੈਗੇ ਨੇ, ਇਹ ਜਿਹੜੀ ਆਪਦੀ ਕਰਕੇ ਪੂਜਾ ਆਉਂਦੇ ਨੇ ਮਾਤਾ ਦੀ, ਜੋ ਵੀ ਆਉਂਦੇ ਨੇ, ਠੀਕ ਆ, ਇਹ ਆਪਦੇ ਸ਼ਰੇਆਮ ਗੁਪਤ ਅੰਗ ਦਿਖਾ ਰਹੇ ਸੀ ਕੱਪੜੇ ਲਾਹ ਕੇ। ਹੁੱਲੜਬਾਜ਼ੀ ਇਹਨਾਂ ਨੇ ਪੂਰੀ ਕੀਤੀ ਆ। ਟਰਾਲੀ ਦੇ ਵਿੱਚ ਉੱਚੀ ਉੱਚੀ ਡੀਜੇ ਲੱਗੇ ਹੋਏ ਸੀ। ਇਹਨਾਂ ਨੂੰ ਮੌਕੇ ਤੇ ਘੇਰਿਆ ਗਿਆ। ਜਦੋਂ ਮੌਕੇ ਤੇ ਘੇਰਿਆ ਗਿਆ, ਕਈ ਇਹਨਾਂ ਦੇ ਬੰਦੇ ਆ ਕੇ ਉਹਨਾਂ ਨੂੰ ਛੁਡਾ ਕੇ ਲੈ ਕੇ ਗਏ, ਉਹ ਬੰਦੇ ਭੱਜ ਗਏ। ਇਹ ਇੱਕ ਇਹ ਫੜਿਆ ਗਿਆ, ਇੱਕ ਇਹਦੇ ਨਾਲ ਦਾ ਡਰਾਈਵਰ ਫੜਿਆ ਗਿਆ ਵਾ।
ਯਾਨੀ ਕਿ ਧਾਰਮਿਕ ਕੰਮ ਸੀਗਾ ਇਹ, ਉਸ ਤੋਂ ਬਾਅਦ ਵਾਪਸੀ।
ਹਾਂਜੀ,
ਇਹ ਘਟਨਾ ਸਾਰੀ ਤੁਸੀਂ ਅੱਖੀਂ ਦੇਖੀ ਹੈ?
ਇਹ ਸਾਡੀ ਅੱਖੀਂ ਦੇਖੀ ਆ। ਮੇਰੇ ਕੋਲ ਬਹੁਤ 2 3 4 ਜਾਣੇ ਬੰਦੇ ਗਵਾਹ ਹੈਗੇ ਆ ਜਿਹੜੇ ਮੌਕੇ ਤੇ ਆ।
ਵੀਡੀਓ ਵੀ ਹੈਗੀ।
ਕੱਲ ਸਾਡੇ ਕੋਲ ਵੀਡੀਓ ਵੀ ਪਈ ਆ, ਮੰਨੇ ਵੀ ਨੇ ਇਹ। ਬਾਕੀ ਇਹਨਾਂ ਦਾ ਇੰਟਰਵਿਊ ਲੈ ਲਿਆ, ਸਾਰਾ ਕੁਝ ਦੱਸੂਗਾ ਇਹ।
ਤੇ ਉਸ ਵਕਤ ਪੁਲਿਸ ਦੇ ਅਧਿਕਾਰੀ ਜਾਂ ਪ੍ਰਸ਼ਾਸਨ ਕੋਈ ਨਾਕਾਬੰਦੀ ਸੀਗੀ ਉਸ ਟਾਈਮ ਮੌਜੂਦ ਸੀਗੀ?
ਕੋਈ ਵੀ ਪੁਲ ਦੇ ਥੱਲੇ ਨਹੀਂ ਸੀਗਾ, ਪੁਲ ਖਾਲੀ ਸੀਗਾ, ਕੋਈ ਵੀ ਨਹੀਂ ਸੀ।
ਉਹਦਾ ਚਲਾਨ ਕੱਟਣ ਨੂੰ ਫਿਰਦੇ ਆ।
ਇਹ ਤਾਂ ਮੌਕੇ ਗੁਰੂ ਦੀ ਲਾਡਲੀਆਂ ਫੌਜਾਂ ਫਿਰਦੀਆਂ ਸੀ, ਕੰਮ ਕੋਈ ਚੱਲੀਆਂ ਸੀਗੀਆਂ, ਇਹ ਸਾਡੇ ਮੌਕੇ ਦੇ ਹੱਥੀਂ ਚੜੇ ਨੇ।
ਕੁੱਲ ਕਿੰਨੇ ਬੰਦੇ ਜਿਹੜੇ ਤੁਸੀਂ ਇਸ ਟਾਈਮ ਫੜੇ ਹੋਏ ਆ?
ਕੁੱਲ ਬੰਦੇ ਇਸ ਟਾਈਮ 2 ਫੜਿਆ, ਡਰਾਈਵਰ ਫੜਿਆ, ਡਰਾਈਵਰ ਦੇ ਨਾਲ ਦਾ ਫੜਿਆ। ਜਿਹੜੇ 15 ਜਾਣੇ ਪਿੱਛੇ ਟਰਾਲੀ ਤੇ ਚਾੜੇ ਹੋਏ ਸੀ ਇਹਨਾਂ ਨੇ, ਉਹ ਸਾਰੇ ਭੱਜ ਗਏ ਨੇ ਰਾਤ।
अच्छा, कहाँ के रहने वाले हो?
ਹਾਂਜੀ।
ਮੈਂ ਜੀ ਭਾਜੀ ਇਹ ਜੀ ਆਪਣਾ ਮਿੱਤਲ ਕੰਡੇ ਵਾਲੀ ਗਲੀ ਦੇ ਜੀ, ਮਿੱਤਲ ਕੰਡੇ ਵਾਲੀ ਗਲੀ ਦੇ।
ਉੱਚੀ ਬੋਲ।
अच्छा, जो ये तुमने किया है काम, ये अच्छा है?
ਹਾਂਜੀ। ਭਾਜੀ, ਇਹ ਤਾਂ ਬਹੁਤ ਗਲਤ ਹੈ ਜੀ, ਮਗਰ
नहीं गलत है। जब माहौल खराब होता है तो तुम लोग जो अपने घरों में जाके चिपके जाते हो, तुम्हारी वजह से वो सभी बदनाम हो रहे हैं जो काम करने आए हैं यहाँ पे।
ਉਹ ਤਾਂ ਹੋ ਰਿਹਾ ਸਰ ਜੀ, ਪਰ ਜਿਹੜੀ ਗੱਲ ਹੈਗੀ ਜੀ, ਇਹਨਾਂ ਨੇ ਜਿਹੜੇ ਬੰਦੇ ਨਾਲ ਮੈਂ ਤਾਂ ਡਰਾਈਵਰ ਦੇ ਨਾਲ ਬੈਠਾ ਸੀਗਾ ਜੀ।
हाँ,
ਇਹ ਪਿੱਛੇ ਡੀਜੇ ਚਲਾ ਕੇ ਉਹਨਾਂ ਨੇ ਗਲਤ ਕੀਤਾ, ਉਹ ਕੀਤਾ ਸੀ, ਉਹਨਾਂ ਨੂੰ ਫੜਾ ਦੇਣਾ ਜੀ ਜਿਹੜੇ ਸੀਗੇ ਬੰਦੇ ਗਲਤ ਕੀਤੇ। ਹਾਂਜੀ, ਪੂਜਾ ਹੋ ਰਿਹਾ ਸੀਗਾ, ਮੈਂ ਨਾਲ ਉਹਨਾਂ ਦੇ ਬਹਿ ਕੇ, ਮੈਂ ਨਾਲ ਆਪਣਾ ਮੈਂ ਵਾਲਾ ਪੂਜੇ ਦੇ ਵਿੱਚ ਚਲੇ ਜਾਣਾ, ਮੈਂ ਨਾਲ ਵਿਸਰਜਨ ਕਰਾ ਕੇ ਆ ਰਿਹਾ ਸੀਗਾ ਸਾਹਨੇਵਾਲ ਚੌਕ ਦੇ ਅੱਗੇ ਤੇ ਅੱਗੇ ਡਰਿੰਕ ਤਾਂ ਸਭੀ ਨੇ ਕੀਤੀ।
सभी ने शराब पी हुई। ਤਾਂ ਦੇਖ ਸਕਦੇ ਹੋ, ਆਪਣੇ ਮੂੰਹੋਂ ਮੰਨਦਾ ਪਿਆ ਕਿ ਇੱਕ ਪਾਸੇ ਧਾਰਮਿਕ ਕੰਮ ਕੀਤਾ ਆ, ਵਿਸਰਜਨ ਕਰਕੇ ਆ ਰਹੇ ਨੇ, ਤੇ ਦੂਸਰੇ ਪਾਸੇ ਇਹ ਖੁਦ ਦੱਸ ਰਿਹਾ ਕਿ ਜਿਹੜੀ ਸ਼ਰਾਬ ਪੀਤੀ ਹੋਈ ਸੀਗੀ। ਕੀ ਧਾਰਮਿਕ ਅਜਿਹੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਕਿਹੜਾ ਵਿਅਕਤੀ ਆ ਜਿਹੜਾ ਸ਼ਰਾਬ ਪੀਂਦਾ? ਚਾਹੇ ਉਹ ਧਰਮ ਕੋਈ ਵੀ ਆ, ਅਸੀਂ ਧਰਮ ਨਹੀਂ ਕਿਸੇ ਨੂੰ ਵੀ ਕਹਿੰਦੇ ਕੋਈ ਧਰਮ ਮਾੜਾ ਹੈ, ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਆ। ਤਾਂ ਕੀ ਕਿਸੇ ਧਰਮ ਦੇ ਵਿੱਚ ਆਉਂਦਾ ਕਿ ਧਾਰਮਿਕ ਕੰਮ ਕਰਕੇ ਆਓ ਤੇ ਬਾਅਦ ਸ਼ਰਾਬ ਪੀ ਲਓ?
ਹਾਂਜੀ।
धार्मिक काम में शराब पी जाती है? फिर
ਨਾ ਜੀ ਨਾ, ਨਾ ਜੀ।
ਫੇਰ ਇਹ ਕਿਹੜਾ ਧਰਮ ਇਜਾਜ਼ਤ ਦੇ ਰਿਹਾ ਤੁਹਾਨੂੰ?
कितने कितने व्यक्ति थे तुम्हारे साथ?
ਮੈਂ ਭਾਜੀ ਉਹੀ ਤਾਂ 20 15 20 ਜਾਣੇ ਸੀਗੇ ਜੀ ਨਾਲ।
अपने मुंह से बता दो क्या सजा मिलनी चाहिए, प्रशासन कार्रवाई करे कि ना करे ये बताओ।
ਭਾਜੀ ਦੇਖੀ ਜੀ, ਕਾਰਵਾਈ ਕਰਨੀ ਚਾਹੀਏ ਭਾਜੀ, ਪਰ ਕਾਰਵਾਈ ਹੋਣੀ ਚਾਹੀਦੀ ਹੈਗੀ ਉਹਨਾਂ ਦੇ ਨਾਲ।
ਕਾਰਵਾਈ ਹੋਣੀ ਚਾਹੀਏ।
ਹਾਂਜੀ, ਜੇ ਮੈਂ ਗੱਲ।
ਸੋ ਇਹਨੇ ਕਹਿ ਦਿੱਤਾ ਕਿ ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ ਹੈ। ਨਿਹੰਗ ਸਿੰਘ ਫੌਜਾਂ ਕੁਝ ਕਹਿਣਾ ਚਾਹੁੰਦੀਆਂ ਨੇ।
ਹਾਂਜੀ ਬਾਬਾ ਜੀ, ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹਨਾਂ ਦੇ ਆਧਾਰ ਕਾਰਡ, ਸ਼ਨਾਖਤੀ ਕਾਰਡ, ਇਹ ਵੀ ਕਹਿ ਰਿਹਾ ਮੇਰਾ ਉਰੇ ਦਾ ਬਣਿਆ ਆ, ਇੱਥੋਂ ਦੇ ਕਿਹੜੇ ਪਤਵੰਤੇ ਸੱਜਣ ਨੇ, ਕਿਹੜੀ ਆਮ ਆਦਮੀ ਪਾਰਟੀ ਦੇ ਨਾਲ ਰੱਖਦੇ ਆ, ਤਾਲੁਕਾਤ ਰੱਖਦੇ ਆ। ਅਸੀਂ ਕਹਿਣਾ ਚਾਹੁੰਦੇ ਆ ਜਿਹੜੇ ਬੰਦਿਆਂ ਦਾ ਕੋਈ ਇੱਥੇ ਸ਼ਨਾਖਤੀ ਕਾਰਡ ਜਾਂ ਕੋਈ ਜਿਨ੍ਹਾਂ ਦੇ ਕੋਲ ਹੈਗਾ ਪਛਾਣ ਪੱਤਰ, ਉਹਨਾਂ ਦਾ ਰੱਖੋ। ਜਿਹੜੇ ਹੁਲੜਬਾਜ਼ੀ ਕਰਦੇ ਆ, ਊਈਂ ਬੰਦੇ ਭਰ ਕੇ ਤੇ ਕੱਲ ਪਰਸੋਂ ਹੀ ਮੁੰਡਾ ਸਾਡਾ ਨੌਜਵਾਨ ਮੁੰਡਾ ਤੇ।
ਕੋਈ ਵੀ ਉਹਦਾ ਪੂਰੀ ਜਾਣਕਾਰੀ ਵੀਡੀਓ ਇਹ ਨੰਗੇ ਹੋ ਕੇ ਭੈਣ ਕਿਹੜੇ ਹਿਸਾਬ ਨਾਲ ਰੋਡ ਦੇ ਉੱਤੇ ਜਾ ਰਿਹਾ, ਕੋਈ ਮਜ਼ਾਕ ਆ ਜਾਂਦੀ ਆ, ਬਿਲਕੁਲ ਹੀ ਖਤਮ ਕਰਤੀ।
ਪੁਲਿਸ ਪ੍ਰਸ਼ਾਸਨ ਨੂੰ ਇਸ ਤੱਕ ਤੁਸੀਂ ਕੋਈ ਜਾਣਕਾਰੀ ਦਿੱਤੀ ਹੈ ਇਹਨਾਂ ਬਾਰੇ ਵੀ ਇਹਨਾਂ ਨੂੰ ਫੜਿਆ ਜਾਵੇ ਜਾਂ
ਉਹਦੇ ਬਾਰੇ ਬਾਬਾ ਜੀ, ਇੱਕ ਬੇਅਦਬੀ ਹੋਈ ਆ ਕੰਗਣਾਲ ਦੇ ਵਿੱਚ, ਆਹ ਜੁੱਤੀਆਂ ਘਸ ਗਈਆਂ ਸਾਡੀਆਂ ਵੀ। ਜੇ ਅਸੀਂ ਆਪਣੀ ਗੱਲ ਕਰੀਏ, ਉਹਦੇ ਤੇ ਕੋਈ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰੀ।
ਹੁਣ ਗੱਲ ਕਰੀਏ ਵੀ ਹੁਣ ਪੁਲਿਸ ਪ੍ਰਸ਼ਾਸਨ ਨੂੰ
ਜਿਹੜੀ ਹੁਣ ਦੀ ਵੀ ਸਾਨੂੰ ਕੋਈ ਉਮੀਦ ਨਹੀਂ ਹੈਗੀ ਵੀ ਪੁਲਿਸ ਕੋਈ ਕਾਰਵਾਈ ਕਰੂਗੀ। ਜੇ ਪੁਲਿਸ ਕਾਰਵਾਈ ਕਰਦੀ ਤਾਂ ਹੁਣ ਤੱਕ ਅਸੀਂ ਪੁਲਿਸ ਦੇ ਹਵਾਲੇ ਕਰੇ ਤਾਂ ਸਾਡਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ, ਕਿਉਂਕਿ ਪੁਲਿਸ ਜੇ ਕਾਰਵਾਈ ਕਰੇ ਤਾਂ ਸਾਨੂੰ ਵੀ ਬਾਬਾ ਜੀ ਇੱਥੇ ਖੜੇ ਆ, ਇਹਨਾਂ ਕੋਈ ਕਿਸੇ ਕਿਸੇ ਕੰਮ ਤੇ ਰੱਖਦਾ, ਆਪਣਾ ਕੰਮ ਕਾਰ ਛੱਡ ਕੇ ਅਸੀਂ ਇੱਥੇ ਖੜੇ ਆ। ਤੇ ਜੇ ਪੁਲਿਸ ਕਾਰਵਾਈ ਨਹੀਂ ਕਰੂਗੀ ਤਾਂ ਜੇ ਅੰਦਰ ਜਾਣਗੇ।
ਰੱਖਿਆ ਜਾਵੇ।
ਇੰਤਜ਼ਾਰ ਉਹਦਾ ਕੀਤਾ ਜਾਵੇ ਜਿਹੜੇ ਬੰਦੇ ਇਹਨਾਂ ਨੂੰ ਟਰਾਲੀ ਦਿੱਤੀ ਆ, ਟਰੈਕਟਰ ਦਿੱਤਾ ਵਾ, ਠੀਕ ਆ ਕਿ ਨਹੀਂ? ਉਹ ਬੰਦੇ ਫੜੋਗੇ ਇਹ ਉਹ ਬੰਦੇ ਦਾ ਪਤਾ ਨਾ, ਆਪਾਂ ਇਹਨੂੰ ਸਾਈਕਲ ਵੀ ਦਿੰਦੇ ਆ, ਪਹਿਲਾਂ ਦੇਖਦੇ ਆ ਵੀ ਇਹ ਬੰਦੇ ਦਾ ਘਰ ਟਿਕਾਣਾ ਆ, ਉਹਨੇ ਟਰਾਲੀ ਦਿੱਤਾ, ਉਹ ਲੈ ਕੇ ਚਲੇ ਗਏ, ਉਹ ਬੰਦੇ ਫਰਾਰ ਉਹ ਬੰਦੇ ਅੱਗੇ ਆ ਕੇ ਸਾਨੂੰ ਦੱਸੇ। ਹੁਣ ਅਸੀਂ ਬੰਦੇ
ਇਸ ਸੰਬੰਧੀ ਮਸਲਾ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿਹੜੀ ਇਸ ਵਿਅਕਤੀ ਉੱਤੇ ਕਾਰਵਾਈ ਕੀਤੀ ਜਾਊਗੀ।